ਗੁਰੂ ਸਾਹਿਬ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਨੂੰ ਛੱਡ ਕੇ ਆਪਦੇ ਪਰਿਵਾਰ ਅਤੇ ਸਿੰਘਾਂ ਨਾਲ ਕੀਰਤਪੁਰ ਸਾਹਿਬ ਹੁੰਦੇ ਹੋਏ ਨਿਰਮੋਹਗੜ੍ਹ ਤੱਕ ਪਹੁੰਚ ਚੁੱਕੇ ਸਨ। ਸ਼ਰਮ ਤੇ ਧਰਮ ਦੋਵੇਂ ਹੀ ਗਵਾ ਚੁੱਕੇ ਪਹਾੜੀਏ ਤੇ ਮੁਗਲਾਂ ਨੇ ਗਊ ਤੇ ਕੁਰਾਨ ਦੀਆਂ ਖਾਧੀਆਂ ਕਸਮਾਂ ਤੋੜ ਕੇ ਗੁਰੂ ਸਾਹਿਬ ਦੇ ਵਹੀਰ ਉੱਤੇ ਹਮਲਾ ਕਰ ਦਿੱਤਾ। ਇੱਧਰ ਕਾਫਲਾ sarsa nadi ਵੱਲ ਵਧਦਾ ਜਾ ਰਿਹਾ ਸੀ ਤੇ ਉਧਰ ਭਾਈ ਉਦੇ ਸਿੰਘ ਤੇ ਪੰਜਾਹ ਹੋਰ ਸਿੰਘਾਂ ਨੇ ਆਪਦੀ ਜਾਨ ਦੀ ਬਾਜ਼ੀ ਲਾ ਕੇ ਦੁਸ਼ਮਣ ਨੂੰ ਇੱਕ ਪੈਰ ਵੀ ਅੱਗੇ ਨਾ ਪੱਟਣ ਦਿੱਤਾ। ਇੱਥੋਂ ਤੱਕ ਦੇ ਇਤਿਹਾਸ ਦੀ ਚਰਚਾ ਆਪਾਂ ਪਹਿਲੇ ਭਾਗ ਵਿੱਚ ਕਰ ਚੁੱਕੇ ਹਾਂ। ਅੱਜ ਦੀ ਵੀਡੀਓ ਵਿੱਚ ਤੁਸੀਂ ਇਤਿਹਾਸ ਦੇ ਉਹ ਪੰਨੇ ਸੁਣੋਗੇ ਜਦੋਂ sarsa nadi ਤੇ ਵਿਛੋੜਾ ਪੈ ਗਿਆ ਅਤੇ ਗੁਰੂ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਵੀਡੀਓ ਵੱਲ ਵਧਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ Poh da mahina ਦੇ ਅਗਲੇ ਦੋ ਭਾਗ ਤੁਹਾਡੇ ਤੋਂ ਮਿਸ ਨਾ ਹੋ ਜਾਣ। ਗੁਰੂ ਸਾਹਿਬ ਦਾ ਕਾਫਲਾ sarsa nadi ਕੋਲ ਪਹੁੰਚ ਚੁੱਕਾ ਸੀ। ਪਹੁੰਚਦਿਆਂ ਪਹੁੰਚਦਿਆਂ ਅੰਮ੍ਰਿਤ ਵੇਲਾ ਵੀ ਹੋ ਚੁੱਕਾ ਸੀ। ਸਰਸਾ ਦਾ ਪਾਣੀ ਬਹੁਤ ਚੜ੍ਹਿਆ ਹੋਇਆ ਸੀ। ਸਤਿਗੁਰ ਜੀ ਨੇ ਇੱਥੇ ਪਹੁੰਚ ਕੇ ਆਸਾ ਦੀ ਵਾਰ ਦਾ ਕੀਰਤਨ ਆਰੰਭ ਕਰਵਾ ਦਿੱਤਾ। ਪਿੱਛੇ ਜੰਗ ਜ਼ੋਰਾਂ ਤੇ ਹੋ ਰਿਹਾ ਸੀ ਤੇ ਗੁਰੂ ਸਾਹਿਬ ਪਰਮਾਤਮਾ ਦੀ ਕੀਰਤੀ ਸੁਣ ਰਹੇ ਸਨ। ਸਵੇਰ ਹੋਣ ਤੱਕ ਸਰਸਾ ਦਾ ਪਾਣੀ ਵੀ ਕੁਛ ਘਟ ਚੁੱਕਾ ਸੀ, ਪਰ ਹਜੇ ਵੀ ਪਾਰ ਲੰਘਣਾ ਔਖਾ ਜਾਪਦਾ ਸੀ। ਉਧਰ ਦੁਸ਼ਮਣ ਵੀ ਗਿੱਦੜ ਚਾਂਗਾ ਮਾਰਦਾ sarsa nadi ਤੇ ਆਣ ਪਹੁੰਚਿਆ। ਇੱਥੇ ਫਿਰ ਉਹ ਜੰਗ ਹੋਈ ਜਿਸ ਦਾ ਕੋਈ ਹਿਸਾਬ ਕਿਤਾਬ ਨਹੀਂ ਲਾਇਆ ਜਾ ਸਕਦਾ। ਇਹ ਜੰਗ ਭਿਆਨਕ ਤੋਂ ਵੀ ਭਿਆਨਕ ਸੀ। ਵੈਰੀ ਸਮਝਦਾ ਸੀ ਕਿ ਹੁਣ ਗੁਰੂ ਸਾਡੇ ਹੱਥੋਂ ਬਚ ਕੇ ਨਹੀਂ ਜਾ ਸਕਦਾ, ਪਰ ਗੁਰੂ ਦਿਆਂ ਸਿੰਘਾਂ ਨੇ ਵੈਰੀ ਨੂੰ ਆਪਦੀ ਹਿੱਕ ਦੇ ਜ਼ੋਰ ਡੱਕੀ ਰੱਖਿਆ। ਸਤਿਗੁਰੂ ਜੀ ਵੱਲ ਕਿਸੇ ਨੂੰ ਫੜਕਣ ਵੀ ਨਾ ਦਿੱਤਾ। ਜਿਹੜਾ ਵੀ ਅੱਗੇ ਵਧਿਆ ਉਸ ਨੂੰ ਬੁਰੀ ਤਰ੍ਹਾਂ ਚੀਰ ਸੁੱਟਿਆ। ਗੁਰੂ ਸਾਹਿਬ ਨੇ ਮੌਕੇ ਦੇ ਹਾਲਾਤ ਵੇਂਹਦਿਆਂ ਸਿੰਘਾਂ ਨੂੰ ਸਰਸਾ ਪਾਰ ਕਰਨ ਦਾ ਹੁਕਮ ਦੇ ਦਿੱਤਾ। sarsa nadi ਵੀ ਆਪਦੇ ਉਫਾਨ ਤੇ ਵਗ ਰਹੀ ਸੀ। ਪਾਣੀ ਘਟਦਾ ਨਜ਼ਰ ਨਹੀਂ ਆ ਰਿਹਾ ਸੀ। ਗੁਰੂ ਸਾਹਿਬ ਨੇ ਪਾਣੀ ਦੇ ਵਹਾਅ ਵਿੱਚ ਰੁੜਦੇ ਜਾਂਦੇ ਆਪਦੇ ਸਿੰਘਾਂ ਨੂੰ ਵੇਖ ਕੇ ਜੋਸ਼ ਨਾਲ ਸਰਸਾ ਨੂੰ ਕਿਹਾ ਕਿ ਤੂੰ ਇਸ ਵੇਲੇ ਆਪਦਾ ਪਾਣੀ ਵਧਾ ਕੇ ਵੱਡੀ ਮਾਰ ਕੀਤੀ ਹੈ। ਇਹ ਕਹਿ ਕੇ ਗੁਰੂ ਜੀ ਨੇ ਆਪਦਾ ਘੋੜਾ ਪਾਣੀ ਵਿੱਚ ਉਤਾਰ ਦਿੱਤਾ। ਸਰਸਾ ਦੇ ਵਿਚਕਾਰ ਰੁਕ ਕੇ ਪਿੱਛੇ ਵੈਰੀ ਉੱਤੇ ਕਈ ਤੀਰ ਛੱਡੇ ਅਤੇ ਕਈ ਨਾਮੀ ਜਰਨੈਲ ਸਦਾ ਲਈ ਢੇਰ ਕਰ ਦਿੱਤੇ। ਪਰ ਨਦੀ ਦੇ ਤੇਜ਼ ਵਹਾਅ ਕਰਕੇ ਸਾਰਾ ਵਹੀਰ ਬੁਰੀ ਤਰ੍ਹਾਂ ਖਿੰਡ ਗਿਆ। ਬਹੁਤੇ ਸਿੰਘ ਸ਼ਹੀਦੀਆਂ ਪਾ ਗਏ। ਕਈਆਂ ਨੂੰ ਪਾਣੀ ਦਾ ਤੇਜ਼ ਵੇਗ ਰੋੜ ਕੇ ਲੈ ਗਿਆ ਅਤੇ ਕੁਝ ਸਿੰਘ ਪਾਰ ਹੋ ਗਏ। ਪਾਤਸ਼ਾਹ ਜੀ ਵੱਲੋਂ ਕਈ ਸਾਲਾਂ ਦੀ ਮਿਹਨਤ ਨਾਲ ਲਿਖੇ ਅਨੇਕਾਂ ਗ੍ਰੰਥਾਂ ਸਮੇਤ ਸਭ ਤੋਂ ਵੱਡੇ ਆਕਾਰ ਦਾ ਗ੍ਰੰਥ ਵਿੱਦਿਆਸਰ ਵੀ ਸਰਸਾ ਦੀ ਭੇਂਟ ਚੜ੍ਹ ਗਿਆ। ਇੰਨੇ ਸ਼ੋਰ ਵਿੱਚ ਇੱਕ ਦੂਜੇ ਨੂੰ ਮਾਰੀ ਆਵਾਜ਼ ਵੀ ਸੁਣਾਈ ਨਾ ਦਿੰਦੀ। ਕਈ ਸਿੱਖ ਬੀਬੀਆਂ ਅਤੇ ਬਿਰਧ ਵੀ ਸ਼ਹੀਦੀਆਂ ਪਾ ਗਏ, ਕਈ ਬੱਚੇ ਵੀ ਮਾਰੇ ਗਏ। ਸਤਿਗੁਰ ਜੀ ਦਾ ਪਰਿਵਾਰ ਵੀ ਪੂਰੀ ਤਰ੍ਹਾਂ ਵਿਛੜ ਗਿਆ। ਵੀਰਾਂ ਨਾਲੋਂ ਵੀਰ ਐਸੇ ਵਿਛੜੇ ਕਿ ਫੇਰ ਦੁਬਾਰਾ ਮਿਲ ਨਾ ਸਕੇ।
ਵੱਡੇ ਸਾਹਿਬਜ਼ਾਦੇ ਕਲਗੀਧਰ ਪਾਤਸ਼ਾਹ ਨਾਲ ਸਰਸਾ ਪਾਰ ਕਰ ਰੋਪੜ ਵੱਲ ਚਲੇ ਗਏ। ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਵੀ ਭਾਈ ਮਣੀ ਸਿੰਘ ਜੀ ਦੇ ਜਥੇ ਦੇ ਸਿੰਘਾਂ ਸਮੇਤ ਸਰਸਾ ਤੋਂ ਪਾਰ ਰੋਪੜ ਵੱਲ ਨੂੰ ਵਧਣ ਲੱਗੇ, ਪਰ ਛੋਟੇ ਸਾਹਿਬਜ਼ਾਦੇ ਤੇ ਦਾਦੀ ਮਾਂ ਗੁਜਰ ਕੌਰ ਜੀ ਸਰਸਾ ਨੂੰ ਪਾਰ ਨਾ ਕਰ ਸਕੇ। ਉਹਨਾਂ ਦੇ ਨਾਲ ਜੋ ਇੱਕ ਸੇਵਕ ਤੇ ਦਾਸੀ ਸੀ, ਉਹ ਵਿਛੜ ਕੇ ਕਿਧਰੇ ਹੋਰ ਪਾਸੇ ਚਲੇ ਗਏ, ਜਿਸ ਤੋਂ ਬਾਅਦ ਦਾਦੀ ਅਤੇ ਸਾਹਿਬਜ਼ਾਦੇ ਸਰਸਾ ਦੇ ਕਿਨਾਰੇ ਕਿਸੇ ਉੱਜੜ ਰਾਹਾਂ ਵੱਲ ਨੂੰ ਤੁਰ ਪਏ। ਸਰਸਾ ਦੇ ਕਿਨਾਰੇ ਬਹੁਤ ਕਹਿਰ ਬਰਪਿਆ, ਸਭ ਕੁਝ ਹੱਸਦਾ ਵਸਦਾ ਉੱਜੜ ਗਿਆ। ਪੰਥ ਵਸੇ ਮੈਂ ਉਜੜਾਂ ਵਾਲੀ ਕਲਗੀਧਰ ਜੀ ਦੇ ਬੋਲਾਂ ਵਾਲੀ ਕਹਾਣੀ ਸੱਚ ਹੋ ਗਈ। ਇੱਕੀ ਦਸੰਬਰ ਦੀ ਚੜ੍ਹਦੀ ਸਵੇਰ ਗੁਰੂ ਪਰਿਵਾਰ ਨੂੰ ਵਿਛੋੜਨ ਵਾਲੀ ਮੰਦਭਾਗੀ ਹੋ ਨਿਬੜੀ। ਪਰਿਵਾਰ ਨਾਲੋਂ ਵਿਛੜ ਕੇ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਨਾਲ ਭਾਗੋ ਤੇ ਬੀਬੋ ਭਾਈ ਮਣੀ ਸਿੰਘ ਜੀ ਦੇ ਜਥੇ ਨਾਲ ਰੋਪੜ ਪਹੁੰਚ ਗਏ। ਜਥੇ ਵਿੱਚ ਦਿੱਲੀ ਦੇ ਰਹਿਣ ਵਾਲੇ ਭਾਈ ਜਵਾਹਰ ਸਿੰਘ ਅਤੇ ਭਾਈ ਧੰਨਾ ਸਿੰਘ ਵੀ ਸਨ। ਰੋਪੜ ਵਿੱਚ ਭਾਈ ਜਵਾਹਰ ਸਿੰਘ ਅਰੋੜਾ ਦੇ ਰਿਸ਼ਤੇਦਾਰ ਰਹਿੰਦੇ ਸਨ, ਜੋ ਖਾਸ ਇਤਬਾਰੀ ਸ਼ਰਧਾਲੂ ਸਿੰਘ ਸਨ। ਮਾਤਾਵਾਂ ਅਤੇ ਸਿੰਘਾਂ ਦਾ ਜਥਾ ਇਹਨਾਂ ਦੇ ਘਰੇ ਜਾ ਪਹੁੰਚਿਆ। ਭਾਈ ਜਵਾਹਰ ਸਿੰਘ ਦੇ ਰਿਸ਼ਤੇਦਾਰਾਂ ਨੇ ਪੁੱਜ ਕੇ ਸੇਵਾ ਕੀਤੀ। ਭਾਈ ਮਣੀ ਸਿੰਘ ਜੀ ਅਤੇ ਸਿੰਘਾਂ ਨੇ ਸਾਰੀ ਰਾਤ ਜਾਗ ਕੇ ਪਹਿਰਾ ਦਿੱਤਾ। ਸਾਰੀ ਰਾਤ ਮੌਕੇ ਦੇ ਹਾਲਾਤਾਂ ਦੀ ਟੋਹ ਲੈਂਦਿਆਂ ਬੀਤੀ। ਇਹ ਰਾਤ ਮਾਤਾਵਾਂ ਲਈ ਵੀ ਕੱਟਣੀ ਸੌਖੀ ਨਹੀਂ ਸੀ। ਪੁੱਤਰਾਂ, ਪਤੀ ਅਤੇ ਰੱਬ ਵਰਗੀ ਸੱਸ ਦਾ ਵਿਛੋੜਾ ਸਹਿ ਨਾ ਹੁੰਦਾ। ਅਨੰਦਪੁਰ ਸਾਹਿਬ ਤੋਂ ਸਰਸਾ ਤੱਕ ਦਾ ਸਫ਼ਰ ਅੱਖਾਂ ਅੱਗੋਂ ਪਰੇ ਨਾ ਜਾਂਦਾ। ਕਿਵੇਂ ਵੈਰੀ ਨੇ ਧੋਖਾ ਦਿੱਤਾ, ਕਿਵੇਂ ਸਰਸਾ ਵਿੱਚ ਰੁੜੇ ਜਾਂਦੇ ਸਿੱਖ ਸੇਵਕ ਆਪਦੀਆਂ ਅੱਖਾਂ ਨਾਲ ਤੱਕੇ, ਕਿਵੇਂ ਭੁੱਖ ਤੇ ਦੁੱਖ ਦੇ ਭੰਨੇ ਸਿੱਖ ਜਾਨਾਂ ਹੂਲ ਲੜਦੇ। ਇਹ ਦ੍ਰਿਸ਼ ਅੱਖਾਂ ਦੇ ਸਾਹਮਣੇ ਆ ਮਾਵਾਂ ਦੀ ਨੀਂਦ ਉਡਾ ਦਿੰਦੇ। ਪੁੱਤਰ ਕਿੱਥੇ ਹੋਣਗੇ, ਪਤੀ ਦੀ ਸੇਵਾ ਵਿੱਚ ਕੌਣ ਹਾਜ਼ਰ ਹੋਵੇਗਾ, ਕੀ ਬੀਤੀ ਹੋਵੇਗੀ? ਇਹਨਾਂ ਸੋਚਾਂ ਵਿੱਚ ਸਾਰੀ ਰਾਤ ਪਾਸੇ ਲੈਂਦਿਆਂ ਹੀ ਬਤੀਤ ਹੋਈ। ਸਵੇਰ ਹੁੰਦਿਆਂ ਦੋਵੇਂ ਮਾਤਾਵਾਂ ਭਾਈ ਮਣੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਧੰਨਾ ਸਿੰਘ ਅਤੇ ਭਾਗੋ ਤੇ ਬੀਬੋ ਸਾਰੇ ਭੇਸ ਵਟਾ ਕੇ ਇੱਕ ਬੈਲ ਗੱਡੀ ਵਿੱਚ ਬੈਠ ਰਵਾਨਾ ਹੋ ਗਏ। ਕਈ ਦਿਨਾਂ ਦਾ ਕਸ਼ਟ ਭਰਿਆ ਸਫ਼ਰ ਤੈਅ ਕਰਕੇ ਇਹ ਸਾਰੇ ਦਿੱਲੀ ਪਹੁੰਚੇ ਅਤੇ ਭਾਈ ਜਵਾਹਰ ਸਿੰਘ ਦੇ ਘਰੇ ਜਾ ਵਿਰਾਜੇ। ਇੱਧਰ ਕਲਗੀਧਰ ਪਾਤਸ਼ਾਹ ਜੀ ਪਿੰਡ ਘਣੌਲੇ ਵਿੱਚ ਦੀ ਹੁੰਦੇ ਹੋਏ ਪਿੰਡ ਫਿੱਡੇ ਤੇ ਪਿੰਡ ਲੋਧੀ ਮਾਜਰੇ ਦੇ ਰਸਤੇ ਰੋਪੜ ਜਾ ਪਹੁੰਚੇ। ਅੱਗੇ ਰੋਪੜੀਏ ਪਠਾਣ ਗੁਰੂ ਜੀ ਦੇ ਵੈਰੀ ਬਣ ਬੇਈਮਾਨੀ ਦੀਆਂ ਹੱਦਾਂ ਟੱਪ ਗਏ। ਕਦੇ ਇਹ ਪਠਾਣ ਗੁਰੂ ਜੀ ਕੋਲ ਅਨੰਦਪੁਰ ਸਾਹਿਬ ਵਿਖੇ ਨੌਕਰੀ ਕਰਦੇ ਸਨ, ਗੁਰੂ ਘਰ ਤੋਂ ਇਨਾਮ ਅਤੇ ਤਨਖਾਹਾਂ ਲੈਂਦੇ ਸਨ। ਰੋਪੜ ਦੇ ਪਠਾਨਾਂ ਨਾਲ ਸਿੰਘਾਂ ਦੀ ਚੰਗੀ ਝੜਪ ਹੋਈ। ਬਹੁਤੇ ਪਠਾਣ ਮਾਰੇ ਗਏ, ਬਾਕੀਆਂ ਨੇ ਭੱਜ ਕੇ ਆਪਦੀ ਜਾਨ ਬਚਾਈ। ਪਾਤਸ਼ਾਹ ਜੀ ਜਥੇ ਨਾਲ ਪਿੰਡ ਕੋਟਲੇ ਪਹੁੰਚ ਗਏ। ਕੋਟਲੇ ਦੇ ਨਿਹੰਗ ਖਾਨ ਪਠਾਨ ਨੇ ਗੁਰੂ ਸਾਹਿਬ ਦਾ ਬਹੁਤ ਸਤਿਕਾਰ ਕੀਤਾ ਅਤੇ ਸਿੰਘਾਂ ਲਈ ਆਪਦੀ ਹਵੇਲੀ ਦੇ ਬੂਹੇ ਖੋਲ੍ਹ ਦਿੱਤੇ। ਨਿਹੰਗ ਖਾਨ ਪਠਾਨ ਗੁਰੂ ਘਰ ਦਾ ਪੁਰਾਣਾ ਸ਼ਰਧਾਲੂ ਸੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਜੀ ਨੇ ਵੀ ਇਹਨਾਂ ਦੇ ਵੱਡੇ ਵਡੇਰਿਆਂ ਦੇ ਘਰ ਚਰਨ ਪਾਏ ਸਨ। ਕਲਗੀਧਰ ਪਾਤਸ਼ਾਹ ਵੀ ਇਸ ਤੋਂ ਪਹਿਲਾਂ ਇਹਨਾਂ ਦੇ ਗ੍ਰਹਿ ਨੂੰ ਭਾਗ ਲਾ ਚੁੱਕੇ ਸਨ। ਪਹਿਲੀ ਵਾਰ ਪਹਾੜੀਆਂ ਤੋਂ ਭੰਗਾਣੀ ਦਾ ਜੰਗ ਜਿੱਤ ਪਾਉਂਟਾ ਸਾਹਿਬ ਤੋਂ ਵਾਪਸ ਆਉਂਦਿਆਂ, ਦੂਜੀ ਵਾਰ ਨਿਹੰਗ ਖਾਨ ਦੇ ਪੁੱਤਰ ਆਲਮ ਖਾਨ ਦੀ ਮੰਗਣੀ ਦੇ ਸੱਦੇ ਤੇ, ਤੀਜੀ ਵਾਰ ਕੁਰੂਕਸ਼ੇਤਰ ਤੋਂ ਵਾਪਸੀ ਦੇ ਸਮੇਂ, ਅੱਜ ਚੌਥੀ ਵਾਰ ਪਾਤਸ਼ਾਹ ਜੀ ਇਸ ਘਰ ਵਿੱਚ ਆਏ। ਨਿਹੰਗ ਖਾਨ ਨੇ ਅਨੰਦਪੁਰ ਛੱਡਣ ਦਾ ਸਾਰਾ ਹਾਲ ਪੁੱਛਿਆ। ਨਿਹੰਗ ਖਾਨ ਪਠਾਨ ਆਪਦੀ ਬੇਗਮ ਤੇ ਲੜਕੀ ਮੁਮਤਾਜ ਨਾਲ ਲੜਕੇ ਆਲਮ ਖਾਨ ਦੀ ਮੰਗਣੀ ਦਾ ਸੱਦਾ ਦੇਣ ਗਿਆ। ਇੱਕ ਰਾਤ ਅਨੰਦਪੁਰ ਸਾਹਿਬ ਵਿਖੇ ਰਹਿ ਕੇ ਆਇਆ ਸੀ। ਉੱਥੋਂ ਦੇ ਰੂਹਾਨੀਅਤ ਨਜ਼ਾਰਿਆਂ ਨੂੰ ਉਹ ਬੜੀ ਚੰਗੀ ਤਰ੍ਹਾਂ ਜਾਣਦਾ ਸੀ। ਗੁਰੂ ਪਾਤਸ਼ਾਹ ਪਾਸੋਂ ਸਾਰੀ ਕਹਾਣੀ ਸੁਣ ਕੇ ਉਹਦਾ ਹਿਰਦਾ ਬਹੁਤ ਦੁਖੀ ਹੋਇਆ। ਪਰਿਵਾਰ ਦੇ ਵਿਛੋੜੇ ਦਾ ਸੁਣ ਝੂਠੀਆਂ ਕਸਮਾਂ ਖਾਣ ਵਾਲੇ ਮੁਗਲਾਂ ਤੇ ਪਹਾੜੀਆਂ ਨੂੰ ਲਾਹਨਤਾਂ ਪਾਉਣ ਲੱਗਾ। ਉਸਨੇ ਇੱਕ ਕੋਠੜੀ ਵਿੱਚ ਗੁਰੂ ਸਾਹਿਬ ਦਾ ਆਸਣ ਲਵਾ ਦਿੱਤਾ ਅਤੇ ਸਾਰਾ ਪਰਿਵਾਰ ਸੇਵਾ ਵਿੱਚ ਡਟ ਗਿਆ। ਜ਼ਖਮੀ ਸਿੰਘਾਂ ਦੇ ਮਲ੍ਹਮ ਪੱਟੀ ਕੀਤੀ ਜਾਣ ਲੱਗੀ। ਅੱਜ ਔਖੇ ਸਮੇਂ ਵੀ ਨਿਹੰਗ ਖਾਨ ਨੇ ਪ੍ਰੀਤ ਦੀਆਂ ਤੰਦਾਂ ਟੁੱਟਣ ਨਾ ਦਿੱਤੀਆਂ, ਅੱਗੇ ਨਾਲੋਂ ਵੀ ਵੱਧ ਕੇ ਤਨੋਂ ਮਨੋਂ ਸੇਵਾ ਕੀਤੀ। ਗੁਰੂ ਸਾਹਿਬ ਜੀ ਨਿਹੰਗ ਖਾਨ ਦੀ ਹਵੇਲੀ ਵਿੱਚ ਇੱਕ ਪਲੰਘ ਤੇ ਬੈਠੇ ਹੀ ਸਨ ਕਿ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਭਾਈ ਬਚਿੱਤਰ ਸਿੰਘ ਜੀ ਗੁਰੂ ਸਾਹਿਬ ਅੱਗੇ ਹਾਜ਼ਰ ਹੋਏ। ਭਾਈ ਬਚਿੱਤਰ ਸਿੰਘ ਜੀ ਪਿੰਡ ਮਲਕਪੁਰ ਰੰਗੜਾਂ ਵਿੱਚ ਦੁਸ਼ਮਣ ਨਾਲ ਹੋਈ ਝੜਪ ਵਿੱਚ ਸਖਤ ਜ਼ਖਮੀ ਹੋ ਚੁੱਕੇ ਸਨ। ਗੁਰੂ ਸਾਹਿਬ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਆਪਦੇ ਪਲੰਘ ਤੇ ਲਟਾ ਉਹਨਾਂ ਦੇ ਜ਼ਖਮਾਂ ਤੇ ਮਰ੍ਹਮ ਪੱਟੀ ਕਰਵਾਈ ਅਤੇ ਵੈਰੀ ਦਾ ਕੋਈ ਭਰੋਸਾ ਨਾ ਜਾਣ ਇੱਥੋਂ ਜਾਣਾ ਹੀ ਠੀਕ ਸਮਝਿਆ। ਇਸ ਨਿਹੰਗ ਖਾਨ ਪਠਾਨ ਦੀ ਪ੍ਰੀਤ ਵੇਖ ਪਾਤਸ਼ਾਹ ਜੀ ਨੇ ਪ੍ਰਸੰਨ ਹੋ ਇਹਨਾਂ ਨੂੰ ਕਟਾਰ ਅਤੇ ਸ਼੍ਰੀ ਸਾਹਿਬ ਦੀ ਬਖਸ਼ਿਸ਼ ਕੀਤੀ ਅਤੇ ਸਭ ਤੋਂ ਵਿਦਾਇਗੀ ਲਈ। ਨਿਹੰਗ ਖਾਨ ਦਾ ਲੜਕਾ ਪਾਤਸ਼ਾਹ ਜੀ ਨੂੰ ਰਸਤਾ ਦੱਸਣ ਲਈ ਪਿੰਡ ਲਖੀਮਪੁਰ ਤੱਕ ਨਾਲ ਗਿਆ। ਗੁਰੂ ਸਾਹਿਬ ਜੀ ਪਿੰਡ ਬ੍ਰਾਹਮਣ ਮਾਜਰਾ ਪਹੁੰਚੇ ਅਤੇ ਥੋੜ੍ਹੀ ਦੇਰ ਇੱਥੇ ਰੁਕ ਕੇ ਪਿੰਡ ਬੂਰ ਮਾਜਰੇ ਵੱਲ ਨੂੰ ਰਵਾਨਾ ਹੋ ਗਏ। ਬੂਰ ਮਾਜਰੇ ਇੱਕ ਖੂਹ ਤੋਂ ਸਤਿਗੁਰੂ ਜੀ ਨੇ ਜਲ ਛਕਿਆ, ਮੂੰਹ ਹੱਥ ਧੋਤਾ, ਆਲੇ ਦੁਆਲੇ ਤੋਂ ਵੈਰੀ ਦੀ ਭਿਣਕ ਲਈ। ਸਿੰਘਾਂ ਨੇ ਵੀ ਜਲ ਛਕਿਆ, ਮੂੰਹ ਹੱਥ ਧੋ ਸੁਚੇਤ ਹੋ ਗਏ। ਇੰਨੇ ਨੂੰ ਕਿਸੇ ਪ੍ਰੇਮੀ ਨੇ ਗੁਰੂ ਸਾਹਿਬ ਨੂੰ ਆਣ ਨਮਸਕਾਰ ਕੀਤਾ ਤੇ ਦੱਸਿਆ ਕਿ ਪਹਾੜੀ ਰਾਜਿਆਂ ਵੱਲੋਂ ਮੰਗਵਾਈ ਗਈ ਔਰੰਗਜ਼ੇਬ ਦੀ ਦਸ ਲੱਖ ਦੀ ਫੌਜ ਨੇੜੇ ਦੇ ਪਿੰਡਾਂ ਤੱਕ ਪਹੁੰਚ ਚੁੱਕੀ ਹੈ ਅਤੇ ਛੇਤੀ ਹੀ ਇਸ ਪਾਸੇ ਨੂੰ ਆ ਰਹੀ ਹੈ। ਦੱਸਣ ਵਾਲਾ ਘੁੜਸਵਾਰ ਇੱਕ ਸਰਕਾਰੀ ਸਿਪਾਹੀ ਸੀ ਜੋ ਗੁਰੂ ਸਾਹਿਬ ਦਾ ਸ਼ਰਧਾਲੂ ਵੀ ਸੀ। ਪਾਤਸ਼ਾਹ ਜੀ ਵੈਰੀ ਦੀ ਸੂਹ ਲੈ ਕੇ ਪਿੰਡ ਦੁੱਗਰੀ ਵਿੱਚ ਦੀ ਹੁੰਦੇ ਹੋਏ ਪਿੰਡ ਤਾਲਾਪੁਰ ਦੀ ਉੱਚੀ ਟਿੱਬੀ ਲੰਘ ਕੇ ਚਮਕੌਰ ਸਾਹਿਬ ਦੇ ਇੱਕ ਬਾਗ ਵਿੱਚ ਜਾ ਵਿਰਾਜੇ।
ਉਧਰ ਛੋਟੇ ਸਾਹਿਬਜ਼ਾਦੇ ਤੇ ਦਾਦੀ ਮਾਂ ਗੁਜਰ ਕੌਰ ਜੀ ਸਰਸਾ ਨੂੰ ਪਾਰ ਨਹੀਂ ਕਰ ਸਕੇ ਸਨ। sarsa nadi ਤੇ ਹੋਈ ਜੰਗ ਦੇ ਸ਼ੋਰ ਸ਼ਰਾਬੇ ਵਿੱਚ ਨਾਲ ਦੇ ਸੇਵਕ ਅਤੇ ਦਾਸੀ ਵੀ ਉਹਨਾਂ ਨਾਲੋਂ ਵਿਛੜ ਚੁੱਕੇ ਸਨ। ਦਾਦੀ ਜੀ ਅਤੇ ਛੋਟੇ ਸਾਹਿਬਜ਼ਾਦੇ ਸਰਸਾ ਦੇ ਕੰਢੇ-ਕੰਢੇ ਕਿਸੇ ਓਝੜ ਰਾਹਾਂ ਵੱਲ ਨੂੰ ਤੁਰ ਪਏ। ਬੜਾ ਲੰਮਾ ਪੈਂਡਾ ਕਰਨ ਮਗਰੋਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੇ ਕਾਮੋ ਮਾਸ਼ਕੀ ਦੀ ਝੁੱਗੀ ਵਿੱਚ ਵਿਸ਼ਰਾਮ ਕੀਤਾ, ਜਿੱਥੇ ਅਗਲੇ ਦਿਨ ਸੂਹਾਂ ਲੈਂਦਾ ਗੰਗੂ ਬਾਹਮਣ ਉਹਨਾਂ ਦੇ ਕੋਲ ਪਹੁੰਚਿਆ ਅਤੇ ਮਾਤਾ ਜੀ ਨੂੰ ਆਪਦੇ ਨਾਲ ਚੱਲਣ ਦੀ ਬੇਨਤੀ ਕੀਤੀ। ਇਹ ਸੀ ਉਸ ਦਿਨ ਦਾ ਇਤਿਹਾਸ ਜਦੋਂ ਸਰਸਾ ਦੇ ਕਿਨਾਰੇ ਐਸਾ ਕਹਿਰ ਵਰਪਿਆ ਕਿ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੱਸਦਾ ਵਸਦਾ ਪਰਿਵਾਰ ਇੱਕ ਦੂਜੇ ਤੋਂ ਹਮੇਸ਼ਾ ਲਈ ਵਿਛੜ ਗਿਆ। ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੇ ਭਾਗ ਵਿੱਚ ਆਪਾਂ ਪੂਰੇ ਵਿਸਤਾਰ ਨਾਲ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਹੋਈ ਉਸ ਜੰਗ ਦਾ ਇਤਿਹਾਸ ਜਾਣਾਂਗੇ, ਜਿਹਦੇ ਵਿੱਚ ਚਾਲੀ ਦੇ ਕਰੀਬ ਸਿੰਘਾਂ ਨੇ ਦਸ ਲੱਖ ਦੀ ਗਿਣਤੀ ਵਾਲੀ ਵੱਡੀ ਦੁਸ਼ਮਣ ਫੌਜ ਵਿੱਚ ਡਰ ਭਰ ਦਿੱਤਾ, ਜਿਹਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਨੇ ਬੜੀ ਦਲੇਰੀ ਨਾਲ ਲੜਦਿਆਂ ਹਜ਼ਾਰਾਂ ਦੁਸ਼ਮਣਾਂ ਨੂੰ ਚੀਰ ਕੇ ਸ਼ਹੀਦੀ ਪ੍ਰਾਪਤ ਕੀਤੀ। ਦੋਸਤੋ, ਜੇ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਹੀ ਸਬਸਕ੍ਰਾਈਬ ਕਰਕੇ ਅੱਗੇ ਬਣੀ ਬੈਲ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆਪਣੇ ਆਪ ਪਹੁੰਚ ਜਾਵੇ। ਅੱਜ ਲਈ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।